ਈ ਵੀ ਐਮ ਹਟਾਓ ਦੇਸ਼ ਬਚਾਓ ਦੇ ਨਾਅਰੇ ਹੇਠ ਖਰੜ ਵਿੱਚ ਹੋਈ ਹੰਗਾਮੀ ਮੀਟਿੰਗ। ਮੀਟਿੰਗ ਵਿੱਚ ਈ ਵੀ ਐਮ ਵਿਰੁੱਧ ਸੰਘਰਸ਼ ਕਮੇਟੀ ਦਾ ਕੀਤਾ ਗਿਆ ਗਠਨ। ਮੀਟਿੰਗ ਵਿੱਚ ਆਏ ਲੋਕਾਂ ਨੂੰ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਕੀਤਾ ਸੰਬੋਧਨ।
ਯੁੱਗ ਬੀਤ ਗਏ, ਚੱਕੋ ਪੜੋ ਇਤਿਹਾਸ, ਮਨੋਂ ਸੋਚ ਕੀਤੀਆਂ ਨੇ ਮਨ ਮਾਨੀਆਂ। ਬੜਾ ਜ਼ੋਰ ਲਾਇਆ ਸਾਡੇ ਗੁਰੂਆਂ ਤੇ ਪੀਰਾਂ, ਸਾਡੇ ਗਲਾਂ ਵਿੱਚੋਂ ਲੱਥਣ ਗੁਲਾਮੀਆਂ। ਬੜਾ ਜ਼ੋਰ ਲਾਇਆ ਸਾਡੇ ਗੁਰੂਆਂ ਤੇ ਪੀਰਾਂ, ਸਾਡੇ ਗਲਾਂ ਵਿੱਚੋਂ ਲੱਥਣ ਗੁਲਾਮੀਆਂ। ਅਨਪੜ੍ਹ ਤੇ ਨਿਹੱਥੇ ਰੱਖ ਕੇ ਰਾਹ ਉੱਨਤੀ ਦੇ ਡੱਕੇ ਹੋਏ ਆ। ਸਾਡੇ ਬਹੁਜਨ ਸਮਾਜ ਦੇ ਉੱਤੇ ਬੜੇ ਸਦੀਆਂ ਤੋਂ ਧੱਕੇ ਹੋਏ ਆ। ਸਾਡੇ ਬਹੁਜਨ ਸਮਾਜ ਦੇ ਉੱਤੇ ਬੜੇ ਸਦੀਆਂ ਤੋਂ ਧੱਕੇ ਹੋਏ ਆ।
ਸ਼ੁਰੂ ਕਰ ਪਹਿਲਾਂ ਇਤਿਹਾਸ ਪੜ੍ਹਨਾ, ਜੇ ਤੂੰ ਚਾਹੁੰਨਾ ਏ ਬਣਾਉਣਾ ਇਤਿਹਾਸ ਬੱਲਿਆ। ਸ਼ੁਰੂ ਕਰ ਪਹਿਲਾਂ ਇਤਿਹਾਸ ਪੜ੍ਹਨਾ, ਜੇ ਤੂੰ ਚਾਹੁੰਨਾ ਏ ਬਣਾਉਣਾ ਇਤਿਹਾਸ ਬੱਲਿਆ। ਜੇ ਤੂੰ ਚਾਹੁੰਨਾ ਦੁਨੀਆ ਸਲਾਮ ਕਰੇ ਤੈਨੂੰ, ਤਾਂ ਕੰਮ ਕਰਨੇ ਪੈਣੇ ਆ ਕੁਝ ਖਾਸ ਬੱਲਿਆ। ਚੰਗੀਆਂ ਵਿਚਾਰਾਂ ਲਈ ਤੂੰ ਖੋਲ ਦਰਵਾਜ਼ੇ, ਚੰਗੀਆਂ ਵਿਚਾਰਾਂ ਲਈ ਤੂੰ ਖੋਲ ਦਰਵਾਜ਼ੇ, ਬਾਕੀ ਲਾ ਦੇ ਤੂੰ ਵਿਚਾਰਾਂ ਉੱਤੇ ਰੋਕ ਬੱਲਿਆ। ਹੱਡ ਮਾਸ ਨਾਲ ਉਂਝ ਬਣੀ ਦੁਨੀਆ, ਤੈਨੂੰ ਵੱਖਰਾ ਬਣਾਊ ਤੇਰੀ ਸੋਚ ਬੱਲਿਆ। ਹੱਡ ਮਾਸ ਨਾਲ ਉਂਝ ਬਣੀ ਦੁਨੀਆ, ਤੈਨੂੰ ਵੱਖਰਾ ਬਣਾਊ ਤੇਰੀ ਸੋਚ ਬੱਲਿਆ।
ਦਿਨੇ ਰਾਤੀ ਚੰਨਾ ਆਪਾਂ ਟੁੱਟ ਟੁੱਟ ਮਰੀਏ, ਕਿੱਥੇ ਜਾਂਦੀ ਅਸਾਂ ਦੀ ਕਮਾਈ ਵੇ ਹਾਣੀਆਂ, ਕਿੱਥੇ ਜਾਂਦੀ ਅਸਾਂ ਦੀ ਕਮਾਈ। ਤੇਰੀ ਮੇਰੀ ਮਿਹਨਤਾਂ ਨੂੰ, ਤੇਰੀ ਮੇਰੀ ਮਿਹਨਤਾਂ ਨੂੰ ਲੁੱਟ ਲਿਆ ਵੇਲੜਾ, ਦੂਣੀ ਤੀਣੀ ਕਰ ਮਹਿੰਗਾਈ ਨੀ ਝੱਲੀਏ, ਦੂਣੀ ਤੀਣੀ ਕਰ ਮਹਿੰਗਾਈ ਨੀ ਹਾਣੀਏ, ਹਾਲੇ ਤੈਨੂੰ ਸਮਝ ਨਾ ਆਈ।
ਮਿਤੀ ਸਤਾਰਾਂ ਫਰਵਰੀ ਨੂੰ ਲਖਵੀਰ ਸਿੰਘ ਵਡਾਲਾ, ਲਖਵੀਰ ਸਿੰਘ ਬੋਬੀ ਤੇ ਰਘਵੀਰ ਸਿੰਘ ਵਡਾਲਾ ਦੀ ਅਗਵਾਈ ਵਿੱਚ ਖਰੜ ਗੈਸਟ ਹਾਊਸ ਵਿੱਚ ਵੱਖ-ਵੱਖ ਪਿੰਡਾਂ ਤੋਂ ਆਏ ਜੁਝਾਰੂ ਵਰਕਰਾਂ ਦੀ ਈ ਵੀ ਐਮ ਹਟਾਓ ਦੇਸ਼ ਬਚਾਓ ਮੁਹਿੰਮ ਤਹਿਤ ਵਿਸ਼ੇਸ਼ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਤੇ ਆਏ ਆਗੂਆਂ ਨੇ ਆਏ ਲੋਕਾਂ ਨੂੰ ਸੰਬੋਧਨ ਕੀਤਾ। ਇਸ ਸਮੇਂ ਈ ਵੀ ਐਮ ਹਟਾਓ ਦੇਸ਼ ਬਚਾਓ ਮੁਹਿੰਮ ਤੇ ਖੁੱਲ੍ਹ ਕੇ ਵਿਚਾਰਾਂ ਹੋਈਆਂ। ਸਭ ਨੇ ਈ ਵੀ ਐਮ ਦਾ ਵਿਰੋਧ ਕੀਤਾ। ਲਖਵੀਰ ਸਿੰਘ ਵਡਾਲਾ ਤੇ ਲਖਵੀਰ ਸਿੰਘ ਬੋਬੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਅੱਜ ਪੂਰੇ ਦੇਸ਼ ਵਿੱਚ ਹਰ ਵਰਗ ਤੰਗ ਹੈ, ਕਿਉਂਕਿ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਤੋਂ ਸਭ ਪਰੇਸ਼ਾਨ ਹਨ।
ਸਾਰੇ ਦੇਸ਼ ਦੇ ਲੋਕ ਸੜਕਾਂ ਤੇ ਉਤਰਨੇ ਸ਼ੁਰੂ ਹੋ ਗਏ ਹਨ। ਉਹਨਾਂ ਕਿਹਾ ਕਿ ਭਾਜਪਾ ਈ ਵੀ ਐਮ ਵਿੱਚ ਘਪਲਾ ਕਰਕੇ ਲੋਕਤੰਤਰ ਦਾ ਖਾਤਮਾ ਕਰ ਰਹੀ ਹੈ। ਈ ਵੀ ਐਮ ਹਟਾਓ ਦੇਸ਼ ਬਚਾਓ ਮੁਹਿੰਮ ਨੂੰ ਲੋਕ ਲਹਿਰ ਬਣਾ ਕੇ ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ ਹੈ। ਇਸ ਮੀਟਿੰਗ ਵਿੱਚ ਬਲਵਿੰਦਰ ਸਿੰਘ ਕੁੰਬੜਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਈ ਵੀ ਐਮ ਹਟਾਓ ਦੇਸ਼ ਬਚਾਓ ਮੁਹਿੰਮ ਨੂੰ ਜੇਕਰ ਭਰਵਾਂ ਹੁੰਗਾਰਾ ਮਿਲਦਾ ਹੈ ਤਾਂ ਸਰਕਾਰ ਨੂੰ ਈ ਵੀ ਐਮ ਹਟਾ ਕੇ ਚੋਣਾਂ ਬੈਲੇਟ ਪੇਪਰਾਂ ਰਾਹੀਂ ਕਰਵਾਉਣੀਆਂ ਚਾਹੀਦੀਆਂ ਹਨ। ਪਰ ਕੋਈ ਵੀ ਸਰਕਾਰ ਜਦੋਂ ਕੁਰਸੀ ਤੇ ਬੈਠਦੀ ਹੈ ਤਾਂ ਚੋਣਾਂ ਵਿੱਚ ਲੋਕਾਂ ਨਾਲ ਕੀਤੇ ਵਾਅਦੇ ਭੁੱਲ ਜਾਂਦੀ ਹੈ। ਜਿਵੇਂ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਗਰੰਟੀਆਂ ਦੇਣ ਦੀ ਗੱਲ ਕਰਦੀ ਸੀ, ਪਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਇਸ ਤੋਂ ਬਾਅਦ ਪ੍ਰਿੰਸੀਪਲ ਸਰਬਜੀਤ ਸਿੰਘ, ਐਸਡੀਓ ਮਹਿੰਦਰ ਸਿੰਘ, ਹਰਨੇਕ ਸਿੰਘ ਨਡਿਆਲੀ, ਬਿੱਕਰ ਸਿੰਘ ਵਡਵਾਲੀ, ਨਾਜ਼ਮ ਸਿੰਘ ਹੱਲਾ, ਮਾਸਟਰ ਗੁਰਬਚਨ ਸਿੰਘ, ਨੇਤਰ ਸਿੰਘ ਨਾਭਾ, ਕਾਮਰੇਡ ਹਰਨੇਕ ਸਿੰਘ, ਕਰਨੈਲਜੀਤ ਸਿੰਘ ਆਦਿ ਨੇ ਸੰਬੋਧਨ ਕੀਤਾ। ਇਸ ਸਮੇਂ ਮੀਟਿੰਗ ਵਿੱਚ ਆਏ ਸਮੂਹ ਜਥੇਬੰਦੀਆਂ ਦੇ ਆਗੂਆਂ ਨੇ ਈ ਵੀ ਐਮ ਵਿਰੁੱਧ ਸੰਘਰਸ਼ ਕਮੇਟੀ ਦਾ ਗਠਨ ਕੀਤਾ ਅਤੇ ਫੈਸਲਾ ਕੀਤਾ ਕਿ ਬਾਈ ਫਰਵਰੀ ਨੂੰ Mohali ਦੇ ਡਿਪਟੀ ਕਮਿਸ਼ਨਰ ਰਾਹੀਂ ਮਾਨਯੋਗ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜਿਆ ਜਾਵੇਗਾ। ਇਸ ਮੀਟਿੰਗ ਵਿੱਚ ਬਲਜੀਤ ਕੌਰ ਸਾਬਕਾ ਸਰਪੰਚ, ਗੁਰਦੀਪ ਸਿੰਘ, ਬਲਜੀਤ ਸਿੰਘ ਕਕਰਾਲੀ, ਧਰਮ ਸਿੰਘ ਟੋਨੀ, ਸਿਮਰਨਜੀਤ ਕੌਰ ਵਡਾਲਾ, ਮੈਡਮ ਆਰਤੀ, ਕਮਲੇਸ਼, ਭੁਪਿੰਦਰ ਸਿੰਘ ਗੋਲਡੀ, ਅਮਨ ਕੁਰਾਲੀ, ਭਰਪੂਰ ਸਿੰਘ, ਸੁੱਚਾ ਸਿੰਘ ਸਨੇਟਾ, ਅਜੈਬ ਸਿੰਘ ਭਾਗੋ ਮਾਜਰਾ, ਸੁਖਮੰਦਰ ਸਿੰਘ, ਅਵਤਾਰ ਸਿੰਘ ਸੈਪਲਾ, ਬਲਕੇਸ਼, ਹਰਨਾਮ ਸਿੰਘ ਡੱਲਾ, ਗੁਰਮੀਤ ਸਿੰਘ ਕੈਲੋ, ਬਲਵੀਰ ਚੰਦ ਆਦਿ ਹਾਜ਼ਰ ਹੋਏ।
ਕਹਿੰਦਾ ਭਾਈ ਗਰਜਾ ਤੇ ਬੋਤਾ, ਆਨਾ ਗੱਡਾ ਪੈਸਾ ਖੋਤਾ। ਜਿਹਨੇ ਇੱਥੇ ਨੂੰ ਲੰਘਣਾ ਤਾਂ ਉਹਨੂੰ ਭਾਈ ਟੈਕਸ ਦੇਣਾ ਪਊਗਾ। ਤਾਂ ਫਿਰ ਉਹ ਮੌਕੇ ਤੇ ਰਾਜੇ ਨੂੰ ਜਾ ਕੇ ਦੱਸਿਆ, ਕਹਿੰਦੇ ਤੁਸੀਂ ਤਾਂ ਕਹਿੰਦੇ ਸਿੱਖ ਖਤਮ ਕਰਤੇ, ਉਹ ਤਾਂ ਰਾਜੇ ਨੂੰ ਦਾ ਚੱਲਦਾ ਟੈਕਸ ਚੱਲ ਰਿਹਾ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਮੇਰੇ ਸਾਥੀਓ, ਜੇਕਰ ਜੇ ਜਿਹੜੇ ਜਿਉਂਦੀਆਂ ਜ਼ਮੀਰਾਂ ਵਾਲੇ ਲੋਕ ਹੈ, ਅੱਜ ਉਹ ਆਪਣੇ ਸਮਾਜ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ ਕੁਝ ਕਰ ਗੁਜ਼ਰਨਾ ਚਾਹੁੰਦੇ ਹੈ, ਉਹ ਅੱਜ ਇੱਥੇ ਪਹੁੰਚੇ ਹੈ। ਤਾਂ ਤੁਹਾਨੂੰ ਦੇਖ ਕੇ ਹੀ ਬਹੁਤ ਲੋਕਾਂ ਦੇ ਜਿਹੜੀਆਂ ਮਨਾਂ ਦੇ ਵਿੱਚ ਗੱਲਾਂ ਉਹ ਨਿਕਲ ਜਾਣਗੀਆਂ।
ਪਰ ਅੱਜ ਆਪਾਂ ਪਾਰਟੀਆਂ ਨੂੰ ਪਰੇ ਰੱਖ ਕੇ ਆਪਾਂ ਇੱਥੇ ਇਕੱਠੇ ਹੋਏ ਆ ਇੱਕ ਐਸੇ ਮੁੱਦੇ ਤੇ ਜੋ ਪਹਿਲਾਂ ਸਾਰੀਆਂ ਤੁਸੀਂ ਗੱਲਾਂ ਸੁਣੀ ਲਈਆਂ ਵੀ ਸਦੀਆਂ ਤੋਂ ਜਿਹੜਾ ਸਾਡਾ ਘਾਣ ਹੁੰਦਾ ਆ ਰਿਹਾ ਹੈ, ਸਾਡੇ ਰਹਿਬਰ ਜਿਹੜੇ ਸਾਡੇ ਰਹਿਬਰ ਨੇ ਉਹ ਲੱਗੇ ਹੋਏ ਨੇ ਸਾਨੂੰ ਬਚਾਉਣ ਦੇ ਲਈ, ਸਾਡੀ ਹੋਂਦ ਨੂੰ ਬਚਾਉਣ ਦੇ ਲਈ, ਸਾਡੇ ਸਮਾਜ ਨੂੰ ਬਚਾਉਣ ਦੇ ਲਈ। ਪਰ ਹਜ਼ਾਰਾਂ ਸਾਲ ਹੋ ਗਏ, ਅਸੀਂ ਫੇਰ ਉੱਥੇ ਦੇ ਉੱਥੇ ਹੀ ਖੜੇ ਆਂ। ਹੁਣ ਪਤਾ ਨਹੀਂ ਇਹ ਇਹਦੇ ਵਿੱਚ ਕੀ ਗੈਪ ਹੈਗਾ ਸਾਡੇ ਦੇ ਵਿੱਚ, ਸਾਡੇ ਆਪਸ ਦੇ ਵਿੱਚ ਕੀ ਗੈਪ ਹੈ। ਕੁਝ ਪਾਰਟੀਆਂ ਨਾਲ ਪਾਤਾ, ਕੁਝ ਵੈਸੇ ਹੀ ਪੈ ਗਿਆ, ਸਮਝ ਨਹੀਂ ਆਉਂਦੀ। ਪਰ ਇਸ ਗੈਪ ਨੂੰ ਦੂਰ ਕਰਨ ਦੇ ਲਈ ਆਪਾਂ ਪਾਰਟੀਆਂ ਨੂੰ ਸਾਈਡ ਤੇ ਰੱਖ ਕੇ ਦੇਖੋ, ਪਾਰਟੀਆਂ ਜਿਹੜੀਆਂ ਹੈਗੀਆਂ ਉਹ ਕੋਈ ਸਾਡਾ ਆਧਾਰ ਨਹੀਂ ਹੈਗਾ। ਸਾਡੀ ਪਾਰਟੀ ਫਲਾਣੀ ਪਾਰਟੀ, ਢਿਮਕੀ ਪਾਰਟੀ, ਉਹ ਤੁਸੀਂ ਪਹਿਲਾਂ ਵੀ ਗੱਲਾਂ ਪਤਾ ਜਿਹੜੇ ਕਰ ਚੁੱਕੇ ਆ। ਪਰ ਜੋ ਅਸੀਂ ਅੱਜ ਇੱਕ ਅਹਿਮ ਮੁੱਦਾ ਜਿਹੜਾ ਈ ਵੀ ਐਮ ਦਾ ਜਿਹੜਾ ਲੈ ਕੇ ਆਏ ਹਾਂ ਆਪਾਂ ਸਾਰੇ, ਉਹ ਪਹਿਲਾਂ ਵੀ ਚੱਲ ਰਿਹਾ ਹੈ ਕਿ ਸਰਕਾਰ ਜਿਹੜੀ ਹੈਗੀ ਹੈ ਉਹ ਮਨੂਵਾਦੀ ਸਰਕਾਰ ਸਾਡਾ ਜਿਹੜਾ ਘਾਣ ਕਰ ਰਹੀ ਹੈ, ਸੰਵਿਧਾਨ ਦਾ ਘਾਣ ਕਰ ਰਹੀ ਹੈ। ਔਰ ਉਸ ਸੰਵਿਧਾਨ ਨੂੰ ਮੈਨੂੰ ਮੈਨੂੰ ਲੱਗਦਾ ਵੀ ਕਹਿਣ 'ਚ ਕੋਈ ਹਰਜ ਹੀ ਨਹੀਂ ਹੈਗਾ ਵੀ ਜਿਹੜਾ ਉਹ ਘਾਣ ਕਰ ਚੁੱਕੀ ਹੈ, ਉਹ ਘਾਣ ਕਰ ਚੁੱਕੀ ਹੈ। ਪਰ ਉਹ ਸਟਰਕਚਰ ਨੂੰ ਹੁਣ ਕਿਵੇਂ ਬਚਾਉਣਾ ਆਪਾਂ ਨੇ ਸਾਰਿਆਂ ਨੇ, ਤੁਹਾਡੀ ਸਾਰੇ ਤੁਸੀਂ ਸੂਝਵਾਨ ਬੈਠੇ ਆ, ਤੁਹਾਡੇ ਨਿ- ਦਿਸ਼ਾ ਨਿਰਦੇਸ਼ਾਂ ਅਨੁਸਾਰ, ਕਿਉਂਕਿ ਅਸੀਂ ਵੀ ਤੁਹਾਡੇ ਤੋਂ ਹੀ ਸਿੱਖਣਾ ਹੈ। ਤੁਹਾ- ਤੁਹਾਡੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਹੈਗੇ ਆ, ਤੁਸੀਂ ਕਿਵੇਂ ਕੰਮ ਕਰਦੇ ਆ, ਕਿਵੇਂ ਆਪਾਂ ਕੰਮ ਕਰਨਾ, ਅਸੀਂ ਸਿੱਖ ਰਹੇ ਹਾਂ ਤੁਹਾਡੇ ਤੋਂ। ਸਿੱਖ ਕੇ ਅਸੀਂ ਵੀ ਅੱਗੇ ਵਧਾਂਗੇ, ਇਸ ਕਾਰਵਾਂ ਨੂੰ ਅੱਗੇ ਲੈ ਕੇ ਜਾਵਾਂਗੇ। ਸੋ ਜੋ ਈ ਵੀ ਐਮ ਦਾ ਜਿਹੜਾ ਮੁੱਦਾ ਹੈਗਾ, ਜੋ ਆਪਾਂ ਜੋ ਪ੍ਰੋਗਰਾਮ ਲਿਖਣ ਜਾ ਰਹੇ ਹਾਂ, ਉਹ ਸੱਚੇ ਸੁੱਚੇ ਢੰਗ ਦੇ ਨਾਲ ਅਸੀਂ ਆਪਣੇ ਵੱਲੋਂ ਯਕੀਨ ਦਿਵਾਉਂਦੇ ਹਾਂ ਵੀ ਉਹਦੇ ਵਿੱਚ ਕੋਈ ਐਦਾਂ ਦਾ ਕੋਈ ਐਦਾਂ ਦੀ ਗੱਲਬਾਤ ਨਹੀਂ ਹੋਵੇਗੀ, ਕੋਈ ਐਦਾਂ ਦੀ ਪੋਲੀਟੀਕਲ ਸਟੰਟ ਨਹੀਂ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲਖਵੀਰ ਸਿੰਘ ਜੀ ਵਡਾਲਾ ਜੀ, ਬੋਬੀ ਜੀ ਉਪਰਾਲਾ ਕੀਤਾ, ਛੋਟਾ ਜੀ ਮੀਟਿੰਗ ਹੋਈ ਤੇ ਮੀਟਿੰਗ ਦੇ ਸੱਦੇ ਤੇ ਸਾਰੇ ਦੇ ਅਸੀਂ ਪਹੁੰਚੇ ਤੇ ਕਾਫੀ ਸਾਰੇ ਲੋਕ, ਸੁੱਚਾ ਸਿੰਘ ਜੀ ਬੈਠੇ ਨੇ, ਪ੍ਰੋਫੈਸਰ ਸਾਹਿਬ ਬੈਠੇ ਨੇ, ਕਰਾਲੀ ਜੀ ਬੈਠੇ ਨੇ। ਹਰ ਦਿਨ ਰਾਤ ਜਦੋਂ ਵੀ ਕਿਤੇ ਗੱਲ ਆਉਂਦੀ ਹੈ, ਜਿਵੇਂ ਬਾਈ ਜੀ ਨੇ ਦੱਸਿਆ ਅਤਿਆਚਾਰ ਦੀ, ਭ੍ਰਿਸ਼ਟਾਚਾਰ ਦੀ, ਕਰਪਸ਼ਨ ਦੀ, ਕਦੇ ਕਿਸੇ ਅਫਸਰ ਨਾਲ ਲ- ਲੜਨਾ ਹੋਵੇ ਜਾਂ ਕੋਈ ਐਮਐਲਏ ਹੋਵੇ ਜਾਂ ਮੰਤਰੀ ਹੋਵੇ, ਸਾਨੂੰ ਇਹ ਪਰਵਾਹ ਨਹੀਂ ਹੁੰਦੀ। ਇੱਥੇ ਡਿਪਟੀ ਸਪੀਕਰ ਵੀਰ ਦਵਿੰਦਰ ਰਿਹਾ, ਭਜਾ ਕੇ ਰੱਖਿਆ, ਐਨ ਕੇ ਸ਼ਰਮਾ ਰਿਹਾ, ਭਜਾ ਕੇ ਰੱਖਿਆ, ਜਗਮੋਹਨ ਕੰਗ ਜੀ ਦੇ ਖਿਲਾਫ ਕਈ ਵਾਰੀ ਮੋਰਚਾ ਕੱਢਿਆ, ਪਰ ਅਸੀਂ ਤੁਹਾਡੀ ਸਹਿਯੋਗ ਨਾਲ ਕਦੇ ਪਿੱਛੇ ਨਹੀਂ ਹਟੇ। ਕੋਈ ਵੀ ਸਰਪੰਚ, ਪੰਚ, ਐਸਸੀ ਹੋਵੇ ਜਾਂ ਬੀਸੀ ਹੋਵੇ, ਉਹਦਾ ਜਦੋਂ ਪਿੱਠ ਤੇ ਖੜ ਜਾਂਦੇ ਸੀ, ਪਰ ਪੂਰਾ ਅਸੀਂ ਜਿਹੜਾ ਸਮਰਥਨ ਦਿੱਤਾ। ਅੱਜ ਗੱਲ ਜਿਹੜਾ ਮੇਨ ਏਜੰਡਾ ਤੁਹਾਡਾ ਜੋ ਈਵੀਐਮ ਦਾ, ਈਵੀਐਮ ਦਾ ਮੇਨ ਏਜੰਡਾ ਇਹ ਸੀ ਵੀ ਈਵੀਐਮ ਹਟਾਓ ਦੇਸ਼ ਬਚਾਓ, ਇਸ ਦੇ ਨਾਰੇ ਥੱਲੇ ਆਪਾਂ ਇਕੱਤਰ ਹੋਏ ਨੇ। ਮੀਟਿੰਗ ਹੈ, ਮੇਨ ਏਜੰਡਾ ਆਪਣਾ ਇਹ ਹੈ। ਪਰ ਲੇਕਿਨ ਉਸ ਏਜੰਡੇ ਤੋਂ ਜੇਕਰ ਵਿਚਾਰਾਂ ਰੱਖਣ ਦੀ ਗੱਲ ਇਹ ਹੈ, ਮੀਟਿੰਗ ਰੱਖਣ ਦੀ ਗੱਲ ਇਹ ਹੈ, ਹੋਰ ਵੀ ਹਰ ਇੱਕ ਵਿਚਾਰ ਬੰਦਾ ਆਪਣਾ ਰੱਖ ਸਕਦਾ ਹੈ। ਉਸ ਵਿਚਾਰ ਨਾਲ ਸਹਿਮਤ ਹੋਣਾ ਜਾਂ ਨਾ ਹੋਣਾ ਆਪਣੀ ਮਰਜ਼ੀ ਹੈ।
ਮੈਂ ਗੱਲ ਈ ਵੀ ਐਮ ਦੀ ਕਰੀਏ ਵੀ ਈ ਵੀ ਐਮ ਹਟਾਉਣ ਦੀ ਜਿਹੜੀ ਹੈ, ਇਹ ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਜਿਹੜੀ ਅੱਗ ਫੈਲ ਗਈ ਤੇ ਜਿਹੜੇ ਸੁਪਰੀਮ ਕੋਰਟ ਦੇ ਵਕੀਲ ਨੇ ਉਹ ਵੀ ਦਿਨ ਪ੍ਰਤੀ ਦਿਨ ਇਕੱਠ ਹੋ ਰਿਹਾ। ਇਹ ਗੱਲ ਦੂਰ ਨਹੀਂ ਜਦੋਂ ਲੋਕਾਂ ਦਾ ਇਕੱਠ ਹੋ ਜੂ। ਅਸੀਂ ਖਰੜ ਤੋਂ ਗੱਲ ਨਹੀਂ ਕਰਦੇ, ਪੂਰੇ ਦੇਸ਼ ਦਾ ਜਦੋਂ ਮੁਹਿੰਮ ਬਣ ਜੂ, ਲਹਿਰ ਚੱਲ ਪੂਗੀ, ਈ ਵੀ ਐਮ ਹਟਾ ਹਟਾਈ ਜਾਊਗੀ। ਤੇ ਗੱਲ ਕੱਲੀ ਅੱਜ ਈ ਵੀ ਐਮ ਈ ਵੀ ਐਮ ਦੀ ਨਹੀਂ, ਨੇਤਰ ਸਿੰਘ ਜੀ ਨੇ ਦੱਸਿਆ ਆਪਣਾ ਸੰਗਠਨ ਕਾਇਮ ਹੋਣਾ ਚਾਹੀਦਾ, ਇਕੱਠ ਹੋਣਾ ਚਾਹੀਦਾ। ਜਦੋਂ ਇਕੱਠ ਹੋ ਜਾਂਦਾ ਹੈ, ਤੁਸੀਂ ਘਰ ਘਰ ਤੋਂ ਤੁਰ ਪੈਂਦੇ ਹੋ, ਲੜਾਈ ਕੋਈ ਦੂਰ ਨਹੀਂ ਹੈ, ਚਾਹੇ ਈ ਵੀ ਐਮ ਦੀ ਹੋਏ ਜਾਂ ਹੋਰ ਦੀ। ਪਰ ਲੇਕਿਨ ਜਿਹੜੀਆਂ ਸਰਕਾਰਾਂ, ਸਰਕਾਰ ਅਕਾਲੀ ਦਲ ਦੀ ਹੋਏ, ਸਰਕਾਰ ਕਾਂਗਰਸ ਦੀ ਹੋਏ, ਸਰਕਾਰ ਬੀਜੇਪੀ ਦੀ ਹੋਏ, ਆਪਣੀ ਕਿਸੇ ਸਰਕਾਰ ਨਾਲ ਰਿਸ਼ਤੇਦਾਰੀ ਨਹੀਂ ਹੈ, ਪਰ ਸਾਨੂੰ ਤਾਂ ਸਿਰਫ ਤਾਂ ਸਿਰਫ ਨਿਆਂ, ਜਿਹੜੇ ਛੋਟੇ ਲੋਕਾਂ ਨੂੰ, ਆਪਣੇ ਸਮਾਜ ਨੂੰ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ, ਸੌਖਾ ਤੇ ਸਸਤਾ ਇਨਸਾਫ ਮਿਲਣਾ ਚਾਹੀਦਾ। ਮੈਂ ਗੱਲ ਕਰਾਂ ਆ ਵੀਰ ਪ੍ਰਤਾਪ ਭਾਨੂ ਜੀ ਦੀ, ਜਿਨ੍ਹਾਂ ਨੇ ਆਰਟੀਆਈ ਚ ਰਿਕਾਰਡ ਕਢਾਇਆ ਸੀ। ਦਿੱਲੀ ਜਿਹੜੀ ਟੋਪੀਬਾਜ਼ ਸਰਕਾਰ ਹੈ ਜਿਹੜੀ ਆਪਣੇ ਚੱਲ ਰਹੀ ਹੈ, ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਐਸਸੀ ਸਮਾਜ ਲਈ ਆਇਆ ਸੀ, ਉਹ ਪਤਾ ਨਹੀਂ ਕਿੱਥੇ ਗਾਇਬ ਕੀਤਾ, ਕਿੱਥੇ ਨਹੀਂ। ਇਹ ਪੰਜ ਸਾਲ ਦਾ ਡਾਟਾ ਹੈ ਉੱਨੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਵੀਹ ਤੱਕ ਦਾ, ਜਿਸ ਵਿੱਚ ਵੀਹ ਹਜ਼ਾਰ ਕਰੋੜ ਰੁਪਈਆ ਰੱਖਿਆ ਸੀ, ਉਹ ਪਤਾ ਨਹੀਂ ਇਹ ਟੋਪੀਬਾਜ਼ ਸਰਕਾਰ ਕਿੱਥੇ ਖਰਚ ਗਈ, ਕਿੱਥੇ ਨਹੀਂ। ਉਹ ਪੈਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਲੱਗ ਰਿਹਾ। ਦੂਜਾ ਟੋਪੀਬਾਜ਼ ਕਹਿ ਰਿਹਾ ਵੀ ਇੱਥੇ ਕੋਈ ਰਿਜ਼ਰਵ ਨਹੀਂ, ਰਿਜ਼ਰਵੇਸ਼ਨ ਨਹੀਂ, ਰਿਜ਼ਰਵੇਸ਼ਨ ਖਤਮ ਹੋਣੀ ਚਾਹੀਦੀ ਹੈ। ਜਿਹੜਾ ਤੁਹਾਡੇ ਨਾਲ ਬੀਤ ਰਿਹਾ, ਅਸੀਂ ਪੰਜ ਮਹੀਨੇ ਤੋਂ ਪਿੱਛੇ ਚਾਰ ਮਹੀਨੇ ਪ੍ਰੋਫੈਸਰ ਸਾਹਿਬ ਨੇ ਅਗਵਾਈ ਕੀਤੀ, ਬੋਬੀ ਜੀ ਨੇ ਅਗਵਾਈ ਕੀਤੀ, ਐਸਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਬੈਠੇ ਨੇ, ਜਾਲੀ ਸਰਟੀਫਿਕੇਟ ਧਨਾਢ ਲੋਕ ਬਣਾਈ ਬੈਠੇ ਨੇ। ਇਹਨਾਂ ਨੇ ਚਾਰ ਮਹੀਨੇ ਲੜਾਈ ਲੜੀ, ਮੇਰੀ ਵੀ ਡਿਊਟੀ ਲੱਗੀ, ਮੈਂ ਵੀ ਹੁਣ ਦੋ ਮਹੀਨੇ ਤੋਂ ਲਗਾਤਾਰ ਜਿਹੜੀਆਂ ਸੱਤ ਵਜੇ ਦੀਆਂ ਲਾਈਟਾਂ ਤੇ ਸਾਡਾ ਧਰਨਾ ਚੱਲ ਰਿਹਾ। ਦਿਨ ਰਾਤ ਤੁਸੀਂ ਪਹੁੰਚਦੇ ਹੋ, ਬਹੁਤ ਸਾਰੇ ਸਾਥੀ ਪਹੁੰਚਦੇ ਨੇ, ਪਰ ਉਹ ਵੀ ਬਹੁਤ ਇੱਕ ਵੱਡੀ ਲੜਾਈ ਹੈ, ਇਹ ਪੂਰੇ ਦੇਸ਼ ਦੀ ਲੜਾਈ ਹੈ। ਜਿਹੜੇ ਸਾਡੇ ਗਰੀਬਾਂ ਦੇ ਹੱਕ ਧਨਾਢ ਲੋਕ ਖਾ ਗਏ ਨੇ, ਉਹਨਾਂ 'ਚ ਵੀ ਤੁਹਾਡਾ ਯੋਗਦਾਨ ਵੱਧ ਤੋਂ ਵੱਧ ਚਾਹੀਦਾ ਹੈ। ਜਿਸ ਮੋਰਚੇ ਤੇ ਅਠਾਈ ਤਰੀਕ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ, ਉੱਥੇ ਤੁਸੀਂ ਵੱਧ ਤੋਂ ਵੱਧ ਸੰਗਤਾਂ ਲੈ ਕੇ ਪਹੁੰਚੋ।
ਬਹੁਤ ਵਧੀਆ ਗੱਲ ਆ ਕਿ ਆਪਾਂ ਇਸ ਨੂੰ ਰੋਕੀਏ, ਕਿਉਂਕਿ ਅਗਰ ਲੋਕਤੰਤਰ ਹੈ ਤਾਂ ਅਸੀਂ ਲੋਕ ਆ, ਅਗਰ ਲੋਕਤੰਤਰ ਖਤਮ ਆ ਤਾਂ ਸਾਡੇ ਜਿਹੜੇ ਹੱਕ ਹਕੂਕ ਆ ਉਹ ਵੀ ਖਤਮ ਆ। ਇੱਕ ਮੇਰੇ ਤੋਂ ਪਹਿਲਾਂ ਬਹੁਤ ਬੁੱਧੀਜੀਵ, ਬਹੁਤ ਅੱਛੇ ਵਿਚਾਰ, ਸ਼ਾਇਦ ਮੈਂ ਉਸੇ ਵਿਚਾਰ ਨਾ ਰੱਖ ਸਕਾਂ, ਵਧੀਆ ਵਿਚਾਰ ਰੱਖ ਕੇ ਗਏ ਆ। ਤਾਂ ਗੱਲ ਇੱਕ ਹੈ ਕਿ ਮੈਂ ਜੱਗੀ ਜੀ ਨਾਲ ਗੱਲ ਕਰ ਰਿਹਾ ਸੀ, ਜੇ ਬਾਈ ਦੀ ਵੇ ਈ ਵੀ ਐਮ ਤੋਂ ਇਲੈਕਸ਼ਨ ਨਹੀਂ ਹੁੰਦਾ, ਬੈਲਟ ਪੇਪਰ ਨਾਲ ਇਲੈਕਸ਼ਨ ਹੋ ਜਾਂਦਾ, ਤਾਂ ਉਹਦੇ 'ਚ ਆਪਣਾ ਕੀ ਬੈਨੀਫਿਟ? ਆਪਾਂ ਪਰਸਨਲ ਤੌਰ ਤੇ ਜਿਹੜਾ ਆਪਣਾ ਸਮਾਜ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਪਾਰਟੀਆਂ ਯੂਪੀਏ, ਮਤਲਬ ਕਿ ਜਿਹੜੀ ਪਾਰਟੀ ਜਿਹਦੇ ਵਿੱਚ ਬੱਤੀ ਤੇਤੀ ਇੱਧਰ ਉੱਧਰ ਦੀਆਂ ਪਾਰਟੀਆਂ ਇਕੱਠੀਆਂ ਹੋ ਕੇ ਉਹ ਵੀ ਇਸ ਚੀਜ਼ ਨੂੰ ਲੜ ਰਹੀਆਂ, ਸੁਪਰੀਮ ਕੋਰਟ ਦੇ ਵਕੀਲ ਵੀ ਲੜ ਰਹੇ ਆ, ਹੋਰ ਵੀ ਈ ਵੀ ਐਮ ਦੇ ਖਿਲਾਫ ਲੜ ਰਹੇ ਆ, ਤਾਂ ਉਹਨਾਂ ਲੋਕਾਂ ਦਾ ਤਾਂ ਬੈਨੀਫਿਟ ਆ। ਉਹ ਕਹਿੰਦੇ ਜੇ ਈ ਵੀ ਐਮ ਤੋਂ ਇਲੈਕਸ਼ਨ ਨਹੀਂ ਹੁੰਦਾ, ਬੈਲਟ ਪੇਪਰ ਨਾਲ ਇਲੈਕਸ਼ਨ ਹੋ ਜਾਂਦਾ, ਤਾਂ ਸਾਡੀ ਸੱਤਾ ਆ ਜਾਏਗੀ, ਸਾਡੀ ਸਰਕਾਰ ਆ ਜਾਏਗੀ। ਪਰ ਮੈਂ ਸਮਝਦਾ ਕਿ ਉਹਦੇ 'ਚ ਸਾਡਾ ਬੈਨੀਫਿਟ ਕੀ ਆ? ਅਸੀਂ ਕਿਉਂ ਧਰਨੇ ਮਾਰੀਏ, ਅਸੀਂ ਕਿਉਂ ਨਾਅਰੇ ਲਾਈਏ? ਘੱਟੋ ਘੱਟ ਸਾਡਾ ਕੋਈ ਬੈਨੀਫਿਟ ਤਾਂ ਹੋਣਾ ਚਾਹੀਦਾ। ਕੁੰਬੜਾ ਸਾਹਿਬ, ਦੇਖੋ, ਸਵਾਰਥ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਔਰ ਕੰਮ ਉਹੀ ਕਰਨਾ ਚਾਹੀਦਾ ਜਿਹਦੇ 'ਚ ਆਪਣਾ ਸਵਾਰਥ ਹੋਵੇ। ਮੈਂ ਡਾਇਰੈਕਟਲੀ ਸਿੱਧੇ ਤੌਰ ਦੇ ਉੱਤੇ ਕਹਿੰਦਾ ਹੁੰਦਾ ਕਿ ਅਸੀਂ ਪੈਸੇ ਖਰਚ ਕਰਕੇ ਤੁਸੀਂ ਇੱਥੇ ਬੰਦਿਆਂ ਨੂੰ ਬੁਲਾਇਆ, ਕੁਰਸੀਆਂ ਵੀ ਲਿਆਂਦੀਆਂ, ਅਰੇਂਜਮੈਂਟ ਵੀ ਕੀਤਾ, ਹੁਣ ਕਹਿੰਦੇ ਲੰਗਰ ਦਾ ਹੀ ਪ੍ਰਬੰਧ ਆ, ਪਾਣੀ ਵੀ ਰੱਖਿਆ, ਲੋਕ ਵੀ ਆਪਣੇ ਵਹੀਕਲਾਂ ਰਾਹੀਂ, ਬੱਸਾਂ ਕਾਰਾਂ ਰਾਹੀਂ ਜਾਂ ਕਿਸੇ ਤਰੀਕੇ ਨਾਲ ਪੈਸੇ ਖਰਚ ਕਰਕੇ ਆਏ ਆ। ਅਸੀਂ ਪੈਸੇ ਖਰਚ ਕਰ ਰਹੇ ਹਾਂ। ਕਿਆ ਗੱਲ, ਸਾਡੇ ਬਜ਼ੁਰਗ ਵੀ ਐਦਾਂ ਹੀ ਚਲੇ ਗਏ ਤੇ ਅਸੀਂ ਵੀ ਐਦਾਂ ਹੀ ਸੰਘਰਸ਼ ਕਰਦੇ ਚਲੇ ਜਾਵਾਂਗੇ। ਕਿਆ ਕਦੇ ਮਲਾਈ ਵੀ ਸਾਡੇ ਹਿੱਸੇ ਆਊਗੀ? ਤਾਂ ਅਸੀਂ ਐਵੇਂ ਹੀ ਸ਼ਹਾਦਤਾਂ ਦੇਣ ਜੋਗੇ ਹੀ ਰਹਿ ਗਏ। ਹੁਣ ਇੱਥੇ ਮੇਰੇ ਵੀਰ ਬੜੇ ਜੋਸ਼ ਦੇ ਨਾਲ ਗੱਲ ਕਰ ਰਹੇ ਸੀ ਕਿ ਅਸੀਂ ਐਂ ਕਰ ਦਿਆਂਗੇ, ਅਸੀਂ ਸਿਰ ਕਟਵਾ ਦਿਆਂਗੇ, ਅਸੀਂ ਸਿਰ ਕੱਟ ਲਿਆਂਗੇ, ਇਹ ਕਰ ਦਿਆਂਗੇ। ਦੋਸਤੋ, ਬਾਬਾ ਸਾਹਿਬ ਨੇ ਕਦੇ ਵਾਇਲੈਂਸ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਤੁਸੀਂ ਸੱਤਾ ਦੇ ਉੱਤੇ ਕਾਬਜ਼ ਹੋ। ਅਗਰ ਅਸੀਂ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਸਹੀ ਤੌਰ ਦੇ ਉੱਤੇ ਦੇਣਾ, ਜੇ ਅਸੀਂ ਲੜਾਈ ਝਗੜੇ ਹੀ ਕਰਨੇ ਆ ਤਾਂ ਇੱਕ ਦੋ ਨੂੰ ਮਾਰ ਕੁੱਟ ਕੇ ਜਾਂ ਆਪ ਮਾਰ ਕੁੱਟ ਕੇ ਅੰਦਰ ਹੋ ਜਾਵਾਂਗੇ, ਅਸੀਂ ਤਾਂ ਕੋਰਟ ਕਚਹਿਰੀਆਂ ਜੋਗੇ ਹੀ ਰਹਿ ਜਾਵਾਂਗੇ।
ਇੰਡੀਆ ਦੇ ਵਿੱਚ ਸ਼ੈਡਿਊਲ ਕਾਸਟ ਤੇ ਸ਼ੈਡਿਊਲ ਟ੍ਰਾਈਬ ਬੰਦੇ ਜੇ ਕਿਤੇ ਇਹ ਗੱਲ ਨੂੰ ਭੁੱਲ ਜਾਣ ਭੁੱਲ ਜਾਣ ਭੁੱਲਣਾ ਬੜਾ ਔਖਾ ਹੈ ਵੀ ਡਾਕਟਰ ਅੰਬੇਡਕਰ ਵੀ ਇੱਥੇ ਆਇਆ, ਔਰ ਪੰਜਾਬੀ ਭੁੱਲ ਜਾਣ ਕਿ ਕਾਂਸ਼ੀ ਰਾਮ ਪੰਜਾਬ ਚ ਆਇਆ ਜਾਂ ਪੰਜਾਬ ਚੋਂ ਚੱਲਿਆ। ਜੇ ਉਹ ਭੁੱਲ ਜਾਣ, ਮੈਂ ਫੇਰ ਦੁਬਾਰੇ ਕਹਿਣਾ, ਜੇ ਭੁੱਲ ਜਾਣ, ਉਹਨਾਂ ਨੂੰ ਭੁੱਲ ਕੇ ਇਹ ਸੋਚਣਾ ਚਾਹੀਦਾ ਕਿ ਫੇਰ ਕੀ ਬਣਦਾ। ਬੁਲਾਰੇ ਸਾਰੇ ਬੋਲ ਕੇ ਗਏ ਆ ਵੀ ਐ ਹੋਣਾ ਚਾਹੀਦਾ, ਐ ਹੋਣਾ ਚਾਹੀਦਾ, ਇਦਾਂ ਹੋਣਾ ਚਾਹੀਦਾ। ਗੱਲ ਅੱਜ ਦੀ ਤਰੀਕ ਦੇ ਵਿੱਚ ਅਸੀਂ ਭਰੇ ਪੀਤੇ ਮਾੜੇ ਚੰਗੇ ਜਿਹੇ ਜਿਹੇ ਵੀ ਹੈਗੇ ਆ, ਜੇ ਅਸੀਂ ਈ ਵੀ ਐਮ ਨੂੰ ਹੱਥ ਨਾ ਪਾਇਆ ਨਾ, ਤਾਂ ਮੈਨੂੰ ਲੱਗਦਾ ਹੈ ਕਿ ਜਿਹੜੀ ਪਹਿਲਾਂ ਗੱਲ ਕਰੀ ਹੈ ਕਿ ਸਾਨੂੰ ਸ਼ਡਿਊਲ ਕਾਸਟ ਤੇ ਸ਼ਡਿਊਲ ਟ੍ਰਾਈਬ ਨੂੰ ਭੁੱਲਣਾ ਪਏਗਾ ਕਿ ਅੰਬੇਡਕਰ ਇੱਥੇ ਹੈ ਵੀ ਸੀ, ਕਾਂਸ਼ੀ ਰਾਮ ਇੱਥੇ ਹੈ ਵੀ ਸੀ ਕਿ ਨਹੀਂ। ਅੱਜ ਦਾ ਖਾਸ ਕਰਕੇ ਜਿਹੜਾ ਮੇਰੀ ਰਿਪੋਰਟ ਖੈਰ ਹਰੇਕ ਬੰਦੇ ਕੋਲ ਹੈ ਵੀ ਮੈਂ ਅੱਜ ਕੱਲ੍ਹ ਕੀ ਕਰਦਾ, ਮੈਂ ਉਹ ਪਾਰਟੀ ਦਾ ਨਾਮ ਨਹੀਂ ਲੈਣਾ, ਪਰੰਤੂ ਜਿਹੜੀ ਗੱਲ ਮਿਸਟਰ ਨੇਤਰ ਸਿੰਘ ਨਾਭਾ ਕਹਿ ਕੇ ਗਏ ਨੇ, S C, S T, O B C, ਜੇ ਅਸੀਂ ਪੰਜਾਬ 'ਚ ਲਾ ਲਈਏ ਤਾਂ ਨੱਬੇ ਪਰਸੈਂਟ ਬਣਦੇ ਆ। ਅਸੀਂ ਮੇਰੇ ਜੱਟ ਵੀਰਾਂ ਨੂੰ ਵੀ ਕਹਿ ਸਕਦੇ ਆ, ਡਾਕਟਰ ਬੀ ਆਰ ਅੰਬੇਡਕਰ ਦਾ ਲੇਖ ਪੜ੍ਹ ਲਓ, ਕਿਤਾਬ ਪੜ੍ਹ ਲਓ, ਹੂ ਆਰ ਦਾ ਸ਼ੂਦਰਸ। ਅਸੀਂ ਜਿਹੜੀ ਕ੍ਰਾਂਤੀ ਕਰਨ ਨੂੰ ਖੜੇ ਆ, ਅਸੀਂ ਜਿਹੜੀ ਅਸੀਂ ਈ ਵੀ ਐਮ ਭੰਨਣ ਨੂੰ ਖੜੇ ਆ, ਈ ਵੀ ਐਮ ਤੋੜਨ ਨੂੰ ਖੜੇ ਆ। ਵੈਸੇ ਨੇਤਰ ਜੀ ਨੇ ਇੱਥੇ ਫਿਰ ਕਿਹਾ ਸੀ ਕਿ ਸਾਨੂੰ ਸੰਵਿਧਾਨ ਅਲਾਉ ਨਹੀਂ ਕਰਦਾ ਕਿ ਅਸੀਂ ਕਾਨੂੰਨ ਆਪਣੇ ਹੱਥ ਵਿੱਚ ਲਈਏ। ਅੰਬੇਡਕਰ ਸਰ ਨੇ ਕਦੇ ਨਹੀਂ ਲਿਆ, ਕਾਂਸ਼ੀ ਰਾਮ ਜੀ ਨੇ ਕਦੇ ਨਹੀਂ ਲਿਆ। ਅਸੀਂ ਇੰਨਾ ਗਰਮੀ ਮੈਂ ਕਿ ਦਿਖਾ ਰਿਹਾ, ਨੇਤਰ ਸਿੰਘ ਦਿਖਾ ਰਿਹਾ, ਇਸ ਕਰਕੇ ਦਿਖਾ ਰਿਹਾ ਕਿ ਅਸੀਂ ਖਾਲੀ ਘੜੇ ਆ, ਜ਼ਿਆਦੇ ਉਛਲਦੇ ਆ। ਕਾਨੂੰਨ ਹੱਥ ਵਿੱਚ ਲੈਣ ਦੀ ਲੋੜ ਨਹੀਂ ਹੈ। ਦਫਾ ਚੁਤਾਲੀ ਜਿਹੜੀ ਹੈ ਉਹ ਆਬਸੋਲੀਟ ਹੋ ਗਈ ਹੈ, ਉਹਦੀ ਕੋਈ ਵੈਲਿਊ ਨਹੀਂ ਹੈ ਹੁਣ। ਇਹ ਸਾਨੂੰ ਡਰਾਉਣ ਵਾਸਤੇ ਲਾਉਂਦੇ ਆ ਦਫਾ ਚੁਤਾਲੀ।
ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਦਾ ਜੋ ਵਿਸ਼ਾ ਈ ਵੀ ਐਮ ਦੇ ਖਿਲਾਫ, ਲਗਭਗ ਪੂਰੇ ਦੇਸ਼ ਦੇ ਵਿੱਚ ਹੀ ਈ ਵੀ ਐਮ ਦੇ ਖਿਲਾਫ ਜੋ ਰੋਸ ਪ੍ਰਦਰਸ਼ਨ, ਜੋ ਰੋਜ਼ਾਨਾ ਮੁਜ਼ਾਹਰੇ ਆਪਾਂ ਖਬਰਾਂ ਵਿੱਚ ਦੇਖਦੇ ਹਾਂ, ਸਭ ਤੋਂ ਪਹਿਲਾਂ ਤਾਂ ਧੰਨਵਾਦ ਆ ਸੁਪਰੀਮ ਕੋਰਟ ਦੇ ਜੋ ਸਾਡੇ ਵਕੀਲ ਸਾਹਿਬਾਨ ਆ, ਜਿਨ੍ਹਾਂ ਨੇ ਇਸ ਮੁੱਦੇ ਨੂੰ ਪੂਰੇ ਦੇਸ਼ ਦੇ ਵਿੱਚ ਚੱਕਿਆ। ਜੇ ਆਪਾਂ ਅੱਜ ਇੱਥੇ ਇਕੱਠੇ ਹੋਏ ਆ ਤਾਂ ਮੈਂ ਸਮਝਦਾ ਕਿ ਉਹਨਾਂ ਜੋ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਆਂਗੇ, ਉਹਨਾਂ ਦੀ ਬਦੌਲਤ ਹੀ ਜਦੋਂ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਆਪਣੀ, ਤਾਂ ਉਹ ਆਵਾਜ਼ ਜਿਹੜੀ ਆ ਅੱਜ ਥੱਲੇ ਤੱਕ ਆਈ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਆਪਾਂ ਜਿੰਨੇ ਵੀ ਅੱਜ ਦੇ ਜਾਗਰੂਕ ਸਾਥੀ ਇਕੱਠੇ ਹੋਏ ਆ, ਜੋ ਵਡਾਲਾ ਜੀ ਨੇ ਦੱਸਿਆ ਕਿ ਖਰੜ ਦੇ ਵਿੱਚ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੋਈ ਪ੍ਰੋਗਰਾਮ ਦੇਣਾ ਈ ਵੀ ਐਮ ਦੇ ਖਿਲਾਫ, ਤਾਂ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਬਨੂੜ ਖੇਤਰ ਦੇ ਵਿੱਚੋਂ ਵੱਧ ਤੋਂ ਵੱਧ ਸਾਥੀ ਲੈ ਕੇ ਉਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਵਾਂਗੇ। ਅਸੀਂ ਵੀ ਪਿਛਲੇ ਹਫਤੇ ਬਨੂੜ ਦੇ ਵਿੱਚ ਇਸੇ ਤਰ੍ਹਾਂ ਦਾ ਵੱਡਾ ਇਕੱਠ ਕਰਕੇ ਈ ਵੀ ਐਮ ਦੇ ਖਿਲਾਫ ਜਿਹੜਾ ਸਰਕਾਰ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਦਾ ਜੋ ਅਸੀਂ ਮੁਜ਼ਾਹਰਾ ਕੀਤਾ ਸੀਗਾ। ਸੋ ਸਤ
ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਬੜਾ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਆਪਾਂ ਜਿਸ ਮੋਰਚੇ ਦੇ ਨੂੰ ਲਾ ਕੇ ਚੱਲੇ ਹੋਏ ਹਾਂ, ਉਸ ਦੀ ਅਗਲੀ ਜਿਹੜੀ ਸਟੈਪ ਬਾਈ ਸਟੈਪ ਆਪਾਂ ਪ੍ਰੋਟੈਕਸ਼ਨ ਕਰਨ ਜਾ ਰਹੇ ਹਾਂ ਈ ਵੀ ਐਮ ਦੇ ਖਿਲਾਫ। ਸਾਡੇ ਸਮਾਜ ਤੇ ਧੱਕੇ ਤਾਂ ਦੇਖੋ ਸ਼ੁਰੂ ਤੋਂ ਹੀ ਹੋ ਰਹੇ ਹੈ, ਇਹ 'ਚ ਕੋਈ ਸ਼ੱਕ ਹੈ ਨਹੀਂ। ਉਹ ਚਾਹੇ ਈ ਵੀ ਐਮ ਦਾ ਹੋਵੇ, ਚਾਹੇ ਸਾਡੇ ਉਹ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ 'ਤੇ ਲੱਗੇ ਹੋਏ ਹੈ ਬੰਦੇ, ਉਹ ਵੀ ਹੋਰ ਅਨੇਕਾਂ ਮੁੱਦੇ ਸਾਡੇ ਹੈ। ਸੋ ਉਹਨਾਂ ਲਈ ਜਿਵੇਂ ਕਾਲ ਆਪ ਜੀ ਦੀ ਆਏਗੀ, ਉਹ ਤੇ ਆਪਾਂ ਹਰ ਹਾਲਤ ਦੇ ਵਿੱਚ ਜਿਹੜੇ ਫੁੱਲ ਹੈ ਚੜ੍ਹਾਵਾਂਗੇ। ਜਿੱਥੇ ਵੀ ਤੁਸੀਂ ਉਹ ਸਮਾਂ ਮੁਕੱਰਰ ਕਰੋਗੇ, ਜਿੱਥੇ ਇਕੱਠ ਦਾ ਤੁਹਾਡਾ ਸੁਨੇਹਾ ਜਿਹੜਾ ਆਊਗਾ, ਉਹਦੇ ਵਿੱਚ ਫੂਲੇ ਅੰਬੇਡਕਰ ਜਾਗਰਤੀ ਮੰਚ ਦੇ ਜਿੰਨੇ ਵੀ ਸਾਥੀ ਹੈ ਉਹ ਵੱਧ ਚੜ੍ਹ ਕੇ ਹਾਜ਼ਰ ਹੋਣਗੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਕੱਠ ਦੇ ਵਿੱਚ ਸਾਰੇ ਹੀ ਮੈਂ ਸਮਝਦਾ ਬਹੁਤ ਸਿਆਣੇ ਬੁੱਧੀਜੀਵੀ ਜਿਹੜੇ ਅੱਜ ਦੇ ਆਪਣੇ ਹੱਕਾਂ ਤੇ ਰਾਖੀ ਕਰਨ ਵਾਲੇ ਇਕੱਤਰ ਹੋਏ ਹੈ, ਉਹਨਾਂ ਦੇ ਅੱਜ ਦੇ ਆਉਣ ਤੇ ਛੋਟੇ ਜਿਹੇ ਸੁਨੇਹੇ ਤੇ ਅੱਜ ਮੈਂ ਉਹਨਾਂ ਨੂੰ ਵਧਾਈ ਦਿੰਦਾ ਵੀ ਤੁਸੀਂ ਇੱਕ ਬਹੁਤ ਵੱਡਾ ਮੁੱਦਾ ਇਹ ਜਿੱਤੇ ਅੱਜ ਤੁਸੀਂ ਪਹਿਰਾ ਦੇਣ ਜਾ ਰਹੇ ਹੈ। ਮੈਂ ਸਮਝਦਾ ਵੀ ਸਾਰੀ ਤਕਰੀਬਨ ਜੇ ਬੋਲ ਨਹੀਂ ਸਕਦੇ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਾਣੂ ਜ਼ਰੂਰ ਹੋ ਗਏ ਹੈ। ਮੈਂ ਤੁਹਾਨੂੰ ਕੋਈ ਭਾਸ਼ਣ ਦੇਣ ਨਹੀਂ ਲੱਗਿਆ, ਮੈਂ ਤੁਹਾਨੂੰ ਯਾਦ ਕਰਾਉਣਾ ਜੋ ਸਾਡੇ ਨਾਲ ਨਿੱਤ ਪ੍ਰਤੀ ਦਿਨ ਇਹ ਘਟਨਾਵਾਂ ਹੁੰਦੀਆਂ ਜਾਂ ਇਹ ਜਿਹੜੇ ਸ਼ਾਤਰ ਦਿਮਾਗ ਹਾਕਮ ਹੈ, ਇਹ ਕਿਵੇਂ ਕਿਵੇਂ ਆ ਕੇ ਸੱਤਾ ਦੇ ਕਾਬਜ ਹੋ ਜਾਂਦੇ ਹੈ। ਤੁਸੀਂ ਸਮਝ ਸਕਦੇ ਹੈ ਵੀ ਜਿਵੇਂ ਕਿਵੇਂ ਇੱਕ ਮੋਦੀ ਇੱਕ ਵਾਰੀ ਜਿਵੇਂ ਕਹਿ ਦਈਏ ਵੀ ਅੰਨ੍ਹੇ ਦੇ ਪੈਰ ਦੇ ਹੇਠ ਬਟੇਰਾ ਆਉਣ ਵਾਲੀ ਗੱਲ ਹੈ, ਉਹ ਇੱਕ ਵਾਰੀ ਤਾਂ ਆ ਗਿਆ, ਜੇ ਮੁੜ ਕੇ ਆ ਗਿਆ ਨਾ, ਇਹ ਗੱਲ ਸੱਚ ਹੈ ਵੀ ਮੁੜ ਕੇ ਤੁਹਾਡੀਆਂ ਸਟੇਜਾਂ ਸਟੂਜਾਂ ਨਹੀਂ ਲੱਗਣ ਦੇਣੀਆਂ ਉਹਨਾਂ ਨੇ। ਇਹ ਬਿਲਕੁਲ ਹਿਟਲਰ ਹੈ। ਜਿਵੇਂ ਹੁਣ ਤੁਸੀਂ ਇਹਦੇ ਕਾਰਨਾਮੇ ਮੁੱਢ ਤੋਂ ਹੀ ਦੇਖੇ ਹੈ, ਇਹ ਸਲਾਹ ਸਲੂਹ ਨਹੀਂ ਕਰਦਾ, ਇਹ ਕਿਸੇ ਰਾਸ਼ਟਰਪਤੀ ਜਾਂ ਹੋਰ ਕਿਸੇ ਦੀ ਹੋਰ ਕੋਈ ਹਾਕਮ ਨੂੰ ਨਾਲ ਲੈ ਕੇ ਨਹੀਂ ਚੱਲਦਾ।
ਤੇ ਮੇਰੇ ਸਾਹਮਣੇ ਬੈਠੇ ਸਾਰੇ ਸੂਝਵਾਨ ਵੀਰੋ ਤੇ ਭੈਣੋ, ਅੱਜ ਮੈਂ ਸਮਝਦਾ ਕਿ ਪ੍ਰਬੰਧਕ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਈ ਵੀ ਐਮ ਵਰਗੇ ਅਹਿਮ ਮੁੱਦੇ ਨੂੰ, ਜਿਹਦੀ ਅਤੀ ਲੋੜ ਸੀ, ਬਹੁਤ ਲੋੜ ਸੀ, ਉਹਨੂੰ ਛੂਹਿਆ ਤੇ ਅੱਜ ਵਿਦਵਾਨਾਂ ਦੇ, ਵੀਰਾਂ ਦੇ, ਉੱਚ ਕੋਟੀ ਦੇ ਲੀਡਰਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਇੱਕ ਵਾਰ ਫਿਰ ਇਹਨਾਂ ਨੂੰ ਵਧਾਈ ਦਿੰਦਾ, ਬਹੁਤ ਬਹੁਤ ਧੰਨਵਾਦ ਕਰਦਾ। ਵੀਰੋ, ਭਾਵੇਂ ਇਹ ਈ ਵੀ ਐਮ ਦੀ ਲੜਾਈ ਸਾਰੇ ਦੇਸ਼ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਲੜੀ ਜਾ ਰਹੀ ਹੈ, ਉੱਠ ਰਹੀ ਹੈ, ਪਰ ਸਾਡਾ ਪੰਜਾਬ ਸੁੱਤਾ ਪਿਆ। ਸਾਡੇ ਪੰਜਾਬ ਦੇ ਅੰਦਰ ਬਿਲਕੁਲ ਇਹ ਗੱਲ ਨਹੀਂ। ਸੋਸ਼ਲ ਮੀਡੀਆ ਤੇ ਮੇਰੇ ਵਰਗੇ ਲੋਕ, ਆ ਸਾਰੇ ਲੋਕ ਅੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰੀ ਜਾਂਦੇ ਆ, ਪਾਈ ਜਾਂਦੇ ਆ, ਪਰ ਆਹ ਮੈਦਾਨ ਜਿਹੜਾ ਮੱਲਿਆ ਹੈ, ਚਾਹੇ ਬਲੂੜ ਵਾਲੇ ਸਾਥੀ ਪਤਾ ਲੱਗਿਆ ਤਾਂ ਹੁਣ ਖਰੜ ਵਾਲੇ ਸਾਥੀਆਂ ਨੇ ਮੱਲਿਆ, ਇਹ ਸਭ ਤੋਂ ਪਹਿਲਾਂ ਮੈਦਾਨ ਦੇ ਵਿੱਚ ਕੁੱਦੇ ਆ, ਵਧਾਈ ਦੇ ਪਾਤਰ ਹੈ। ਮੇਰੇ ਵੀਰੋ, ਇਸ ਤੋਂ ਪਹਿਲਾਂ ਮੈਂ ਪੋਸਟ ਪਾਈ ਸੀ, ਬਹੁਤ ਸਾਰੇ ਸਾਥੀ ਜੁੜੇ ਹੋਏ ਆਪਣੇ ਨਾਲ, ਜਾਗੋ ਜਾਗੋ ਪੰਜਾਬੀਓ ਜਾਗੋ, ਈ ਵੀ ਐਮ ਦੇ ਮੁੱਦੇ ਤੇ ਸਾਰਾ ਵਿਸਤਾਰ ਨਾਲ ਲਿਖਿਆ ਗਿਆ। ਸੋ ਅੱਜ ਮੈਂ ਸਮਝਦਾ ਵੀ ਇਸ ਟੀਮ ਨੇ ਪੰਜਾਬ ਨੂੰ ਜਗਾਤਾ। ਅੱਜ ਇਹ ਜਿਹੜੀ ਅੱਜ ਲਹਿਰ ਅੱਜ ਬਣਨ ਜਾ ਰਹੀ ਹੈ, ਇਹ ਸਮੁੱਚੇ ਪੰਜਾਬ ਦੇ ਅੰਦਰ ਜਾਊਗੀ ਤੇ ਮੋਦੀ ਨੂੰ ਭਜਾਊਗੀ।
अकेला ही चला था ये जानवे मंदर मगल, लोग साथ मिलते गए और कारवां बनता गया। ਦੋਸਤੋ, ਈ ਵੀ ਐਮ ਦੇ ਮੁੱਦੇ ਤੇ ਅਸੀਂ ਤੀਹ ਤਰੀਕ ਨੂੰ ਦਿੱਲੀ ਦੇ ਇਕੱਠ ਵਿੱਚ ਗਏ ਸੀਗੇ। ਮੇਸ਼ ਰਾਮ ਜੀ, ਪ੍ਰਾਚਾ ਜੀ, ਸਾਡੇ ਵਕੀਲ ਸਾਹਿਬ ਉੱਥੇ ਸਾਰੇ ਆਏ ਸੀਗੇ। ਸਾਰਿਆਂ ਦੇ ਮਨਾਂ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਈ ਵੀ ਐਮ ਬੈਨ ਹੋਣੀ ਚਾਹੀਦੀ ਹੈ, ਪਰ ਓਨਾ ਚਿਰ ਇਹ ਸੰਭਵ ਨਹੀਂ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ। ਅਸੀਂ ਪੰਜਾਬ ਦੇ ਵਿੱਚ ਇੰਡੀਆ ਲੈਵਲ ਤੇ ਮਨੂਵਾਦ ਨੇ ਸਾਨੂੰ ਬਹੁਤ ਛੋਟੇ ਛੋਟੇ ਜਾਤਾਂ ਦੇ ਵਿੱਚ ਵੰਡਿਆ ਹੋਇਆ ਹੈ। ਉਹ ਸਾਡੇ ਵਿੱਚ ਜਿਹੜਾ ਵਖਰੇਵਾਂ ਹੈ, ਉਹ ਸਪਸ਼ਟ ਤੌਰ ਤੇ ਨਜ਼ਰ ਆ ਰਿਹਾ ਹੈ। ਸਟੇਟ ਲੈਵਲ ਤੇ ਅਸੀਂ ਜਾਤਾਂ ਦੇ ਨਾਂ ਤੇ ਇੱਕ ਦੂਜੇ ਤੋਂ ਵੱਖਰੇ ਹੋਏ ਲੜੀ ਜਾਂਦੇ ਆਪਸ ਦੇ ਵਿੱਚ। ਇਹ ਸਾਡੇ ਵਾਸਤੇ ਕੋਈ ਬਹੁਤੀ ਚੰਗੀ ਗੱਲ ਨਹੀਂ। ਜੇ ਅਸੀਂ ਮਨੂਵਾਦ ਨਾਲ ਟੱਕਰ ਲੈਣੀ ਹੈ ਤਾਂ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਆਉਣਾ ਪੈਣਾ ਹੈ, ਇਕੱਠੇ ਹੋ ਕੇ ਲੜਨਾ ਪੈਣਾ ਹੈ। ਸੋ ਮੈਂ ਆਪਣੇ ਬਾਬਾ ਜੀਵਨ ਸਿੰਘ ਖੋਜ ਮਿਸ਼ਨ ਵੱਲੋਂ ਆਪ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਕੋਈ ਈ ਵੀ ਐਮ ਦੇ ਵਿਰੋਧ ਦੇ ਵਿੱਚ ਸੁਨੇਹਾ ਲੱਗੂਗਾ, ਜਿੱਥੇ ਕੋਈ ਇਕੱਠ ਹੋਊਗਾ, ਅਸੀਂ ਉੱਥੇ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਜੈ ਭੀਮ, ਜੈ ਭਾਰਤ।
ਸਤਿਕਾਰਯੋਗ ਸਾਥੀਓ, ਆਪਾਂ ਸਾਰੇ ਇਸ ਗੱਲ ਦੇ ਵੀ ਅੱਜ ਦੀ ਮੀਟਿੰਗ ਦਾ ਏਜੰਡਾ ਕੀ ਹੈ, ਇਹਦੇ ਬਾਰੇ ਜਾਣਦੇ ਹਾਂ।
ਇਹ ਜਿਹੜੇ ਸਮਾਜਿਕ ਮੁੱਦੇ ਹੁੰਦੇ ਨੇ, ਕਿਉਂਕਿ ਮੁੱਦਾ ਆਪਣਾ ਇੱਕ ਨਹੀਂ, ਮੁੱਦੇ ਬਹੁਤ ਸਾਰੇ ਆ। ਜਿਹੜੇ ਸਮਾਜਿਕ ਮੁੱਦੇ ਆ, ਉਹ ਸਮਾਜ ਨੂੰ ਹੀ ਲੜਨੇ ਚਾਹੀਦੇ ਆ। ਇਹ ਕਿਸੇ ਇੱਕ ਦੋ ਬੰਦਿਆਂ ਦਾ ਕੰਮ ਨਹੀਂ ਹੁੰਦਾ। ਇਸ ਲਈ ਕਦੋਂ ਕਿਹੜੇ ਮੁੱਦੇ ਤੇ ਲੜਾਈ ਲੜਨੀ ਆ, ਇਹ ਚੀਜ਼ ਦਾ ਵੀ ਖਾਸ ਕਰਕੇ ਧਿਆਨ ਰੱਖਣਾ ਹੁੰਦਾ। ਜਿੱਦਾਂ ਆਪਾਂ ਈ ਵੀ ਐਮ ਦੀ ਗੱਲ ਕਰਦੇ ਆ, ਅੱਜ ਦੇ ਸਮੇਂ ਦੇ ਵਿੱਚ ਮੇਰਾ ਖਿਆਲ 'ਚ ਵੀ ਜਿਹੜਾ ਮੇਨ ਮੁੱਦਾ ਹੈ ਉਹ ਈ ਵੀ ਐਮ ਦਾ ਹੀ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਕਹਾਂ ਵੀ ਜਿਹੜੀਆਂ ਮਨੂਵਾਦੀ ਪਾਰਟੀਆਂ ਨੇ, ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ, ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਬਈ ਇਹ ਸਰਕਾਰ ਆ ਜਿਹੜੀ ਅਸੀਂ ਦੁਬਾਰਾ ਬਣਾਉਣੀ ਆ। ਮੈਂ ਕਈ ਵਾਰੀ ਇੱਥੋਂ ਤੱਕ ਕਹਿਣਾ ਹੁੰਦਾ ਕਿ ਉਹ ਲੋਕ ਜਾਗਦੇ ਆ, ਜਿਹੜਾ ਸਾਡਾ ਸਮਾਜ ਆ ਇਹ ਸੁੱਤਾ ਪਿਆ, ਇਹ ਘਰਾੜੇ ਮਾਰਦਾ, ਇਹਨੂੰ ਕੋਈ ਟੈਨਸ਼ਨ ਨਹੀਂ। ਕਿੰਨਾ ਕੁ ਵਾ ਜਿਹੜੇ ਆਪਾਂ ਪੰਜ ਸੱਤ ਲੋਕ ਆਪਾਂ ਨੂੰ ਇਸ ਚੀਜ਼ ਦੀ ਨੌਲੇਜ ਰੱਖਦੇ ਆ, ਆਪਾਂ ਨੂੰ ਇਸ ਚੀਜ਼ ਦੀ ਟੈਨਸ਼ਨ ਵੀ ਹੈਗੀ ਆ, ਲੇਕਿਨ ਗੱਲ ਸਮਾਜ ਦੀ ਆ, ਲੜ ਸਮਾਜ ਲਈ ਰਹੇ ਆ, ਸਮਾਜ ਤੱਕ ਸਮਾਜ ਨੂੰ ਇੱਦਾਂ ਦੀਆਂ ਗੱਲਾਂ ਦਾ ਕੋਈ ਪਤਾ ਨਹੀਂ ਹੈਗਾ। ਸਾਰੇ ਜਿਹੜੇ ਲੋਕ ਆ ਵੱਖ-ਵੱਖ ਪਾਰਟੀਆਂ ਦੇ, ਆਪਾਂ ਆਪਾਂ ਦੇਖੀ ਆ, ਕੋਈ ਪੰਜਾਬ ਬਚਾਓ ਲੈ ਕੇ ਚੱਲਿਆ ਹੋਇਆ, ਕੋਈ ਦੇਸ਼ ਬਚਾਓ ਲੈ ਕੇ ਚੱਲਿਆ ਹੋਇਆ, ਕੋਈ ਕਿੱਦਾਂ ਕੋਈ ਕਿੱਦਾਂ ਕਰਕੇ ਉਹ ਦਿਨ ਰਾਤ ਲੱਗੇ ਹੋਏ ਆ। ਸਤਿਕਾਰਯੋਗ ਸਾਥੀਓ, ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਦੁਆਰਾ ਲਿਖਿਆ ਗਿਆ, ਮਨੂਵਾਦ ਇਹ ਗੱਲ ਕਹਿ ਰਿਹਾ ਕਿ ਉਹ ਸਾਡੀ ਸਭ ਤੋਂ ਵੱਡੀ ਗਲਤੀ ਆ ਜਿਹੜੀ ਬਾਬਾ ਸਾਹਿਬ ਨੂੰ ਸੰਵਿਧਾਨ ਲਿਖਣ ਤੱਕ ਪਹੁੰਚਣ ਦਿੱਤਾ।
ਚਾਹੇ ਕੋਈ ਕਿਸੇ ਵੀ ਜਥੇਬੰਦੀ 'ਚ ਕੰਮ ਕਰਦਾ, ਅਸੀਂ ਸਾਰੇ ਐਸ ਸੀ ਬੀ ਸੀ ਬੰਦੇ ਜਿਹੜੇ ਇਕੱਠੇ ਹੋ ਕੇ ਲੜਾਈ ਨੂੰ ਲੜੀਏ ਤਾਂ ਕਿ ਅਸੀਂ ਜਿਹੜੀ ਈ ਵੀ ਐਮ ਦਾ ਜਿਹੜਾ ਡਟ ਕੇ ਵਿਰੋਧ ਕਰ ਸਕੀਏ ਔਰ ਸਰਕਾਰਾਂ ਨੂੰ ਭਾਜੜਾਂ ਪੈ ਜਾਣ। ਔਰ ਦੂਜੀ ਗੱਲ ਇੱਕ ਮੈਂ ਕਹਿ ਦੇਣੀ ਚਾਹੁੰਦਾ, ਕੱਲ੍ਹ ਕਿਸਾਨਾਂ ਨੇ ਇੱਥੇ ਮੋਰਚਾ ਲਾਇਆ ਸੀ, ਅਸੀਂ ਵੀ ਉਹਦੇ ਵਿੱਚ ਸ਼ਾਮਲ ਹੋਏ। ਮੈਂ ਉੱਥੇ ਇਹ ਗੱਲ ਜ਼ੋਰ ਦੇ ਕੇ ਕਹੀ ਕਿ ਜਦੋਂ ਜਿਹੜਾ ਜ਼ੁਲਮ ਹੁੰਦਾ ਮਜ਼ਦੂਰਾਂ ਤੇ, ਉੱਥੇ ਕੋਈ ਕਿਸਾਨ ਨਹੀਂ ਬੋਲਦਾ, ਔਰ ਕਿਸਾਨ ਭਰਾਵਾਂ ਨੂੰ ਜਦੋਂ ਸਾਡੇ ਹੱਕਾਂ ਦੀ ਗੱਲ ਹੁੰਦੀ ਹੈ ਉਹਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ ਔਰ ਸਾਡੀ ਗੱਲ ਸੁਣਨੀ ਚਾਹੀਦੀ ਹੈ। ਜੇਕਰ ਜਿੰਨਾ ਇਹ ਧਰਨਾ ਮੁਜ਼ਾਹਰਾ ਦਿੱਲੀ ਵੱਲ ਨੂੰ ਕਿਸਾਨ ਜਾ ਰਹੇ ਹੈ, ਉੱਥੇ ਕਰ ਰਹੇ ਹੈ, ਮੈਂ ਕਹਿੰਦਾ ਜੇਕਰ ਉਹ ਐਸ ਸੀ ਬੀ ਸੀ ਰਲ ਕੇ ਅਸੀਂ ਇਕੱਠੇ ਹੋ ਕੇ ਈ ਵੀ ਐਮ ਦਾ ਵਿਰੋਧ ਕਰ ਦਈਏ ਤਾਂ ਜਿਹੜੀਆਂ ਇਹ ਪਾਰਟੀਆਂ ਤਾਂ ਇੱਥੇ ਪਿੰਡਾਂ ਵੱਲ ਮੂੰਹ ਨਹੀਂ ਕਰ ਸਕਣਗੀਆਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਛੋਟੇ-ਛੋਟੇ ਗਿਲੇ ਸ਼ਿਕਵੇ ਘਟਾ ਕੇ, ਕਿਉਂਕਿ ਮੈਂ ਤਾਂ ਦੇਖੋ ਇਹ ਗੱਲ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੈਗਾ, ਅੱਜ ਪਿੰਡਾਂ 'ਚ ਗਰੀਬ ਲੋਕਾਂ ਦੇ ਕੋਲ ਕੋਈ ਨਹੀਂ ਜਾ ਰਿਹਾ।
ਕੋਈ ਨਹੀਂ ਜਾ ਰਿਹਾ। ਜਦੋਂ ਤੱਕ ਤੁਸੀਂ ਗਰੀਬਾਂ ਦੇ ਦੁੱਖ ਤਕਲੀਫ ਦੇ ਵਿੱਚ ਨਹੀਂ ਜਾਓਗੇ, ਉਦੋਂ ਤੁਹਾਡੇ ਤੁਹਾਡੇ ਮੁਜ਼ਾਹਰੇ ਵਿੱਚ ਕੌਣ ਆਵੇਗਾ? ਤਾਂ ਇਸ ਕਰਕੇ ਜਿਹੜੀ ਐਕਸ਼ਨ ਕਮੇਟੀ ਬਣਾਉਣੀ ਬਹੁਤ ਜ਼ਰੂਰੀ ਹੈ ਔਰ ਜਿਹੜੇ ਸਾਥੀਆਂ ਨੂੰ ਅਸੀਂ ਟਾਈਮ ਨਹੀਂ ਦੇ ਸਕੇ, ਉਹਨਾਂ ਤੋਂ ਗਲਤੀ ਦੀ ਮਾਫੀ ਚਾਹੁੰਦੇ ਆ। ਲੰਗਰ ਆ ਗਿਆ ਜੀ, ਬਸ ਲੰਗਰ ਹੁਣੇ ਤੁਸੀਂ ਲੰਗਰ ਛਕ ਕੇ ਜਾਣਾ। ਤੁਹਾਡਾ ਸਾਰਿਆਂ ਦਾ ਧੰਨਵਾਦ।